ਸਾਰੀਆਂ ਦੁਕਾਨਾਂ ਦੇਖ ਕੇ ਬੜਾ ਆਕਰਸ਼ਿਤ ਹੁੰਦਾ ਹੈ। ਤੇ ਗੁਰੂ ਪਿਆਰਿਓ, ਐਸਾ ਝਟਕਾ ਲੱਗਦਾ, ਐਸੇ ਮੇਲੇ ਦੀ ਭੀੜ ਨੇ ਧੱਕਾ ਮਾਰਿਆ, ਬੱਚੇ ਦੇ ਹੱਥ ਵਿੱਚੋਂ ਬਾਪ ਦੀ ਉਂਗਲ ਛੁੱਟ ਗਈ। ਬੱਚੇ ਦੇ ਹੱਥ ਵਿੱਚੋਂ ਬਾਪ ਦੀ ਉਂਗਲ ਛੁੱਟ ਗਈ। ਜਿਵੇਂ ਕਿ ਸਾਡੇ ਬਾਪੂ ਕਸ਼ਮੀਰ ਸਿੰਘ ਜੀ ਅੱਜ ਬੱਚਿਆਂ ਦੇ ਕੋਲੋਂ ਆਪਣੀ ਉਂਗਲ ਛੁਡਾ ਕੇ ਚਲੇ ਗਏ ਨੇ, ਭਰ ਮੇਲਾ ਛੱਡ ਕੇ, ਮੇਲਾ ਛੱਡ ਕੇ। ਗੁਰੂ ਪਿਆਰਿਓ, ਬੱਚੇ ਦੇ ਹੱਥ ਵਿੱਚੋਂ ਬਾਪ ਦੀ ਉਂਗਲ ਛੁੱਟ ਗਈ ਤੇ ਬੱਚਾ ਹੁਣ ਜ਼ਾਰੋ ਜ਼ਾਰ ਰੋ ਰਿਹਾ, ਜ਼ਾਰੋ ਜ਼ਾਰ ਰੋ ਰਿਹਾ। ਉਹ ਜਿਹੜੀਆਂ ਦੁਕਾਨਾਂ ਦੇਖ ਕੇ ਉਹ ਉਛਲਦਾ ਸੀ ਨਾ, ਕੁੱਦਦਾ ਸੀ, ਜਦੋਂ ਬਾਪ ਨੇ ਕੁਝ ਨਹੀਂ ਵੀ ਲੈ ਕੇ ਦਿੱਤਾ, ਉਹ ਦੁਕਾਨਦਾਰ, ਉਹ ਦੁਕਾਨਾਂ ਵਾਲੇ ਹੁਣ ਬੱਚੇ ਨੂੰ ਖਿਡੌਣੇ ਫ੍ਰੀ ਦੇ ਰਹੇ ਆ। ਕਹਿੰਦੇ ਲੈ ਪੁੱਤ, ਖਾਣ ਨੂੰ ਲੈ ਲੈ, ਖਿਡੌਣੇ ਲੈ ਲੈ। ਪਰ ਗੁਰੂ ਪਿਆਰਿਓ, ਪਿਓ ਦੀ ਉਂਗਲ ਹੱਥੋਂ ਛੁੱਟ ਗਈ। ਉਹ ਹੁਣ ਬੱਚਾ ਚੁੱਪ ਨਹੀਂ ਕਰਦਾ, ਕਿਉਂਕਿ ਉਹਨੂੰ ਉਹਦਾ ਬਾਪ ਨਹੀਂ ਦਿਸ ਰਿਹਾ। ਉਹਨੂੰ ਮੇਲਾ ਹੁਣ ਉਹ ਦੱਕ ਨਹੀਂ ਦਿੰਦਾ। ਗੁਰੂ ਪਿਆਰਿਓ, ਕਿਉਂਕਿ ਉਹਨੂੰ ਆਪਣੇ ਪਿਓ ਦੀ ਉਂਗਲ ਤੇ ਹੀ ਭਰੋਸਾ ਸੀ, ਪਿਓ ਦੇ ਨਾਮ ਦੇ ਉੱਤੇ ਹੀ ਭਰੋਸਾ ਸੀਗਾ। ਉਹਨੂੰ ਪਤਾ ਸੀ ਕਿ ਮੈਨੂੰ ਸਾਰਾ ਹੀ ਮੇਲਾ ਅੱਜ ਖਰੀਦ ਜਾਣਾ। ਹੁਣ ਗੁਰੂ ਪਿਆਰਿਓ, ਫ੍ਰੀ ਖਿਡੌਣੇ ਮਿਲਦੇ ਆ, ਉਹਦਾ ਦਿਲ ਹੀ ਨਹੀਂ ਵੱਜਦਾ, ਭਰੋਸਾ ਹੀ ਨਹੀਂ ਵੱਜਦਾ ਕਿ ਮੈਨੂੰ ਇਹ ਵਾਕਿਆ ਫ੍ਰੀ ਦੇ ਦੇਣਗੇ। ਚੁੱਪ ਹੀ ਨਹੀਂ ਕਰਦਾ, ਜਾਰੋ ਜ਼ਾਰ ਰੋ ਰਿਹਾ। ਗੁਰੂ ਪਿਆਰਿਓ, ਉਹ ਜਿਹਨਾਂ ਬੱਚਿਆਂ ਦਾ, ਜਿਹਨਾਂ ਧੀਆਂ ਦਾ, ਜਿਹਨਾਂ ਪੁੱਤਰਾਂ ਦਾ, ਜਿਹਨਾਂ ਭਰਾਵਾਂ ਦਾ ਭਰਾ, ਜਿਹਨਾਂ ਭੈਣਾਂ ਦਾ ਭਰਾ ਅੱਜ ਭਰੇ ਮੇਲੇ ਚੋਂ ਉਂਗਲ ਛਡਾ ਕੇ ਚਲੇ ਗਿਆ ਨਾ ਗੁਰੂ ਪਿਆਰਿਓ, ਅੱਜ ਉਹਨਾਂ ਨੂੰ ਇਸ ਸੰਸਾਰ ਦਾ ਮੇਲਾ ਦੱਕ ਨਹੀਂ ਦਿੰਦਾ। ਆਓ ਗੁਰੂ ਪਿਆਰਿਓ, ਇੱਕ ਸ਼ਬਦ ਦੇ ਨਾਲ ਜੁੜਦੇ ਹਾਂ, ਅੱਗੇ ਫਿਰ ਮਹਾਰਾਜ ਦੀ ਬਾਣੀ ਤੇ ਵਿਚਾਰ ਵਟਾਂਦਰਾ ਕਰਾਂਗੇ।
ਗਿਆਨ ਧਿਆਨ ਦੇ ਚਰਚੇ ਨਿਤ ਹੁੰਦੇ, ਔਖੀ ਗੱਲ ਹੈ ਰੂਪ ਭਗਵਾਨ ਹੋਣਾ। ਪੜ੍ਹ ਪੁਸਤਕਾਂ ਭਾਵੇਂ ਤੂੰ ਲੈ ਡਿਗਰੀ, ਔਖੀ ਗੱਲ ਹੈ ਬ੍ਰਹਮ ਦਾ ਗਿਆਨ ਹੋਣਾ। ਬ੍ਰਹਮ ਬ੍ਰਹਮ ਕਰਤੀ ਇਹ ਫਿਰੇ ਦੁਨੀਆ, ਔਖੀ ਗੱਲ ਹੈ ਬ੍ਰਹਮ ਦਾ ਗਿਆਨ ਹੋਣਾ।
ਯੋਗ ਵਸਿਸ਼ਟ ਵਿੱਚ ਪ੍ਰਭੂ ਜੀ ਦੱਸਦੇ ਨੇ ਕਿਵੇਂ ਬੰਦਿਆ ਬ੍ਰਹਮ ਦਾ ਗਿਆਨ ਹੋਣਾ। ਹਮ ਭਿਖਾਰੀ ਤੂੰ ਦਾਤਾ, ਹਮ ਸੇਵਕ ਹੈ ਤੂੰ ਸਿਰਜਣਹਾਰ। ਹਮ ਭਿਖਾਰੀ ਤੂੰ ਦਾਤਾਰ, ਹਮ ਭਿਖਾਰੀ ਤੂੰ ਦਾਤਾਰ। ਹਮ ਸੇਵਕ ਹੈ ਤੂੰ ਸਿਰਜਣਹਾਰ, ਹਮ ਸੇਵਕ ਹੈ ਤੂੰ ਸਿਰਜਣਹਾਰ। ਹਮ ਭਿਖਾਰੀ ਤੂੰ ਦਾਤਾਰ, ਹਮ ਭਿਖਾਰੀ ਤੂੰ ਦਾਤਾਰ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਪਾਂਚ ਚੋਰ ਕੇ ਵਸ ਸੰਸਾਰ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਪਾਂਚ ਚੋਰ ਕੇ ਵਸ ਸੰਸਾਰ। ਹਮ ਪਾਥਰ ਤੂੰ ਸਿਰਜਣਹਾਰ, ਹਮ ਪਾਥਰ ਤੂੰ ਸਿਰਜਣਹਾਰ। ਹਮ ਭਿਖਾਰੀ ਤੂੰ ਦਾਤਾਰ, ਹਮ ਭਿਖਾਰੀ ਤੂੰ ਦਾਤਾਰ। ਅਨਕ ਭਾਂਤ ਕੈ ਪੁਤਲੇ ਸਾਜੇ, ਜੋਤ ਜਗਾ ਵਿੱਚ ਆਪ ਬਿਰਾਜੇ। ਕਦੇ ਗਿਆ ਨਾ ਗੁਰੂ ਦਰਬਾਰ ਅੰਦਰ, ਕਦੇ ਗਿਆ ਨਾ ਗੁਰੂ ਦਰਬਾਰ ਅੰਦਰ, ਤੇ ਜਿੱਥੋਂ ਲੱਭਦਾ ਨਾਮ ਭੰਡਾਰ ਸੋਹਣੇ, ਰਿਹਾ ਰੁੱਝਿਆ ਕੂੜਿਆਂ ਧੰਦਿਆਂ ਵਿੱਚ। ਤੇ ਕਦੇ ਸੁਣਿਆ ਨਾ ਰਾਮ ਪ੍ਰਚਾਰ ਬੰਦੇ। ਅਨਕ ਭਾਂਤ ਕੇ ਪੁਤਲੇ ਸਾਜੇ, ਜੋਤ ਜਗਾ ਵਿੱਚ ਆਪ ਬਿਰਾਜੈ। ਹਮ ਭਿਖਾਰੀ ਤੂੰ ਦਾਤਾਰ, ਤੂੰ ਦਾਤਾਰ। ਉਹੀ ਏਕ ਬ੍ਰਹਮ, ਉਹੀ ਏਕ ਬ੍ਰਹਮ, ਏਕ ਬ੍ਰਹਮ, ਉਹੀ ਏਕ ਬ੍ਰਹਮ।
ਲਾਲ ਨਾਥ ਕਹੈ ਹਰ ਜਨ ਪਿਆਰੇ, ਗੁਰ ਚਰਨਨ ਮੇ ਸਭ ਸੁਖ ਸਾਰੇ। ਲਾਲ ਨਾਥ ਕਹੈ ਹਰ ਜਨ ਪਿਆਰੇ, ਗੁਰ ਚਰਨਨ ਮੇ ਹੈ ਸੁਖ ਸਾਰੇ। ਹਮ ਪਾਤਰ ਤੂੰ ਸਿਰਜਣਹਾਰ, ਹਮ ਪਾਤਰ ਤੂੰ ਸਿਰਜਣਹਾਰ, ਹਮ ਭਿਖਾਰੀ ਤੂੰ ਦਾਤਾਰ, ਹਮ ਭਿਖਾਰੀ ਤੂੰ ਦਾਤਾਰ, ਤੂੰ ਦਾਤਾਰ, ਤੂੰ ਦਾਤਾਰ, ਤੂੰ ਦਾਤਾਰ, ਤੂੰ ਦਾਤਾਰ।
ਧੰਨ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਦੀ ਇਲਾਹੀ ਜੋਤ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਸ਼ਿਸ਼ ਸਤਿਗੁਰੂ ਗੁਰਦੇਵਨਾਥ ਮਹਾਰਾਜ ਜੀ ਦੀ ਨਿੱਘੀ ਗੋਦੀ ਵਿੱਚ ਬੈਠੇ ਹੋ ਗੁਰੂ ਪਿਆਰਿਓ। ਸਤਿਗੁਰੂ ਮਹਾਰਾਜ ਜੀ ਫਰਮਾਨ ਕਰਦੇ ਨੇ ਤਿੰਨ ਸੌ ਬਾਰਾਂ ਅੰਗ ਦੇ ਉੱਤੇ। ਮਹਾਰਾਜ ਕਹਿੰਦੇ ਕੀ ਮਾਣ ਹੈ ਰੰਗਲੇ ਬੰਗਲਿਆਂ ਦਾ, ਖਾਲੀ ਛੱਡ ਕੇ ਗੌਰ ਦੇ ਵਿੱਚ ਪੈਣਾ। ਪੰਛੀ ਮਿੱਠੜੇ ਮਿੱਠੜੇ ਗੀਤ ਗਾ ਲੈ, ਸਦਾ ਨਹੀਂ ਜਹਾਨ ਦੇ ਵਿੱਚ ਰਹਿਣਾ। ਜਦੋਂ ਸੱਦ ਲੈਣਾ ਉੱਪਰ ਵਾਲੜੇ ਨੇ, ਵਿੱਚੇ ਛੱਡ ਜਾਣੇ ਕੰਮ ਤੇ ਕਾਰ ਸਾਰੇ। ਕਾਲ ਵਹੀ ਨੇ ਪਕੜ ਕੇ ਛੱਡਣਾ ਨਹੀਂ, ਭਾਵੇਂ ਰੋਣ ਕੋਲ ਰਿਸ਼ਤੇਦਾਰ ਸਾਰੇ। ਮਹਾਰਾਜ ਜੀ ਕਹਿੰਦੇ ਜਦੋਂ ਕਾਲ ਨੇ ਝਪਟ ਮਾਰੀ ਨਾ, ਭਾਵੇਂ ਸਾਰੇ ਰਿਸ਼ਤੇਦਾਰ ਕੋਲ ਹੋਣ, ਛੱਡਣਾ ਨਹੀਂ ਉਹਨੇ, ਜਿੰਨਾ ਮਰਜ਼ੀ ਰੋਈ ਜਾਓ। ਕਿਸ ਗੱਲ ਦਾ ਮਾਣ ਕਰਦਾ ਪੈ ਰਿਹਾ? ਇੱਕ ਨਾ ਇੱਕ ਦਿਨ ਸੰਸਾਰ ਛੱਡ ਕੇ ਆਪਾਂ ਚਲੇ ਜਾਣਾ ਹੈ। ਸਾਡਾ ਅਸਲੀ ਦੇਸ਼ ਜਿਹੜਾ ਹੈ, ਅਸੀਂ ਉੱਥੇ ਪਹੁੰਚਣਾ। ਸ਼੍ਰੀ ਯੋਗ ਵਸ਼ਿਸ਼ਟ ਦੇ ਵਿੱਚ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਭਾਰਦਵਾਜ ਨੂੰ ਇੱਕ ਕਥਾ ਸੁਣਾ ਰਹੇ ਨੇ, ਵਚਨ ਕਰ ਰਹੇ ਨੇ ਰਾਣੀ ਲੀਲਾ ਤੇ ਰਾਜਾ ਪਦਮ। ਬੜੀ ਲੰਮੀ ਚੌੜੀ ਹੋਈ ਵਿਚਾਰ ਹੈ, ਪਰ ਆਪਾਂ ਸਮੇਂ ਦੇ ਮੁਤਾਬਕ ਕਰਾਂਗੇ, ਕਿਉਂਕਿ ਧੰਨ ਪ੍ਰਭੂ ਵਾਲਮੀਕੀ ਮਹਾਰਾਜ ਦਾ ਇੱਕ ਵਚਨ ਵੀ ਆਪਾਂ ਲੈ ਲਈਏ ਨਾ ਤਾਂ ਪੂਰੀ ਜ਼ਿੰਦਗੀ ਉਹਦੇ ਤੇ ਆਪਾਂ ਅਗਰ ਮਿਹਨਤ ਕਰਾਂਗੇ, ਅਭਿਆਸ ਕਰਾਂਗੇ, ਤੇ ਉਹ ਇੱਕ ਵਚਨ ਹੀ ਸਾਡੀ ਜ਼ਿੰਦਗੀ ਨੂੰ ਭਵ ਸਾਗਰ ਤੋਂ ਪਾਰ ਕਰ ਦਿੰਦਾ ਹੈ ਗੁਰੂ ਪਿਆਰਿਓ। ਰਾਜਾ ਪਦਮ, ਉਹਦੀ ਮੌਤ ਹੋ ਗਈ ਹੈ ਗੁਰੂ ਪਿਆਰਿਓ, ਤੇ ਰਾਣੀ ਲੀਲਾ ਜਿਹੜੀ ਹੈ ਨਾ, ਉਹ ਆਪਣੇ ਭਰਤਾ, ਉਹਦੇ ਭਰਤਾ ਲਿਖਿਆ, ਘਰ ਵਾਲਾ ਜਿਹਨੂੰ ਕਹਿੰਦੇ ਨੇ, ਉਹ ਆਪਣੇ ਭਰਤੇ ਨਾਲ ਬੜਾ ਪਿਆਰ ਕਰਦੀ। ਹਰ ਔਰਤ ਦਾ ਪਿਆਰ ਹੁੰਦਾ ਹੈ ਗੁਰੂ ਪਿਆਰਿਓ। ਹੁਣ ਰਾਣੀ ਲੀਲਾ ਨੇ ਦੱਸਿਆ ਹੀ ਨਹੀਂ, ਰਾਜ ਸਭਾ ਦੇ ਵਿੱਚ ਜਾਂਦੀ ਨਹੀਂ। ਅੱਠਾਂ ਦਸਾਂ ਦਿਨਾਂ ਬਾਅਦ ਰਾਜ ਸਭਾ 'ਚ ਗਈ, ਉਹਨੇ ਦੱਸਿਆ ਹੀ ਨਹੀਂ ਕਿ ਰਾਜਾ ਜੀ ਫੌਤ ਹੋ ਗਏ, ਮਰ ਗਏ, ਕਿਉਂਕਿ ਉਹਨਾਂ ਦੇ ਸਰੀਰ ਨੂੰ ਬੜਾ ਪਿਆਰ ਕਰਦੀ ਸੀ ਗੁਰੂ ਪਿਆਰਿਓ। ਹੁਣ ਜਦੋਂ ਲੋਕ, ਜਦੋਂ ਪਰਜਾ ਆਵਾਮ ਜਦੋਂ ਪੁੱਛਦੀ ਹੈ ਕਿ ਰਾਜਾ ਸਾਹਿਬ ਦਰਬਾਰ ਦੇ ਵਿੱਚ ਕਿਉਂ ਨਹੀਂ ਆ ਰਹੇ, ਤੇ ਹੁਣ ਉਹ ਧਰਮ ਸੰਕਟ 'ਚ ਪੈ ਗਈ। ਜੇ ਮੈਂ ਦੱਸਦੀ ਆ ਤੇ ਲੋਕਾਂ ਨੇ ਚੱਕ ਕੇ ਇਹਦਾ ਦਾਹ ਸੰਸਕਾਰ ਕਰ ਦੇਣਾ, ਜੇ ਮੈਂ ਨਹੀਂ ਦੱਸਦੀ ਤੇ ਫਿਰ ਵੀ ਮੈਂ ਧਰਮ ਸੰਕਟ ਦੇ ਵਿੱਚ। ਤੇ ਗੁਰੂ ਪਿਆਰਿਓ, ਉਹਦੇ ਵਿੱਚ ਧੰਨ ਪ੍ਰਭੂ ਵਾਲਮੀਕ ਮਹਾਰਾਜ ਦੱਸਦੇ ਨੇ ਕਿ ਅਗੰਮ ਅਗੋਚਰ ਜੋਤ ਆਦਿ ਸ਼ਕਤੀ ਦੀ ਪੂਜਾ ਕਰਿਆ ਕਰਦੀ ਸੀ ਰਾਣੀ ਲੀਲਾ। ਉਹਨੇ ਦੋ ਵਾਰ ਮੰਗੇ ਸੀ। ਤੇ ਗੁਰੂ ਪਿਆਰਿਓ, ਜ਼ਿਆਦਾ ਆਪਾਂ ਖੁਲਾਸਾ ਨਹੀਂ ਕਰਾਂਗੇ। ਤੇ ਇੱਕ ਉਹਨੇ ਵਾਰ ਮੰਗਿਆ ਸੀਗਾ ਕਿ ਜਦੋਂ ਮੈਂ ਹਾਜ਼ਰ ਨਾਜ਼ਰ ਕਰਾਂ ਤੈਨੂੰ ਤਾਂ ਤੂੰ ਹਾਜ਼ਰ ਹੋ ਜਾ। ਆਪਾਂ ਮੇਨ ਟੌਪਿਕ ਤੇ ਗੱਲ ਲੈ ਕੇ ਆਉਣੀ। ਦੋ ਵਾਰ ਮੰਗੇ ਸੀ। ਇੱਕ ਮੰਗਿਆ ਸੀ ਵੀ ਜਦੋਂ ਵੀ ਤੈਨੂੰ ਯਾਦ ਕਰਾਂ ਹਾਜ਼ਰ ਹੋ ਜੀ, ਤੇ ਉਹਨੇ ਯਾਦ ਕੀਤਾ, ਸਰੀਰ ਉਹਦਾ ਫੁੱਲਾਂ ਦੇ ਨਾਲ ਢਕਿਆ ਹੋਇਆ, ਢਕਿਆ ਹੋਇਆ ਰਾਜੇ ਦਾ, ਤੇ ਬੈਠੀ ਉਹਦੇ ਸਰੀਰ ਦੇ ਕੋਲ ਤੇ ਯਾਦ ਕਰਦੀ ਆ ਦੇਵੀ ਨੂੰ, ਤੇ ਦੇਵੀ ਹਾਜ਼ਰ ਨਾਜ਼ਰ ਹੋ ਗਈ। ਕਹਿੰਦੀ, ਮਾਤਾ ਮੈਂ ਧਰਮ ਸੰਕਟ 'ਚ ਪੈ ਗਈ ਆ, ਤੁਸੀਂ ਮੈਨੂੰ ਵਾਅਦਾ ਕੀਤਾ ਸੀ ਜਦੋਂ ਮੈਂ ਤੁਹਾਡੀ ਆਰਾਧਨਾ ਕੀਤੀ ਕਿ ਮੇਰੇ ਦੁੱਖਾਂ ਦਾ ਨਿਵਾਰਨ ਕਰੋਗੇ। ਮੈਂ ਹੁਣ ਧਰਮ ਸੰਕਟ 'ਚ ਪੈ ਗਈ, ਜੇ ਮੈਂ ਹੁਣ ਲੋਕਾਂ ਨੂੰ ਦੱਸਦੀ ਐ ਤੇ ਇਹਦਾ ਸੰਸਕਾਰ ਕਰ ਦੇਣਾ, ਤੇ ਜੇ ਮੈਂ ਨਹੀਂ ਦੱਸਦੀ ਤਾਂ ਫਿਰ ਮੈਂ ਧਰਮ ਸੰਕਟ ਦੇ ਵਿੱਚ ਫੇਲ ਹੁੰਦੀ ਆ, ਮੈਂ ਇੱਥੇ ਆਪਣਾ ਆਪ ਨੀਵਾਂ ਦਿਖਾਉਣੀ ਆ, ਤੁਸੀਂ ਦੱਸੋ। ਤੇ ਗੁਰੂ ਪਿਆਰਿਓ, ਆਦਿ ਸ਼ਕਤੀ ਅਗੰਮ ਅਗੋਚਰ ਜੋਤ ਜਿਹਨੂੰ ਕਿਹਾ ਜਾਂਦਾ ਹੈ, ਉਹਨੇ ਇਹਦੇ ਸਿਰ ਦੇ ਉੱਤੇ ਹੱਥ ਰੱਖਤਾ, ਕਹਿੰਦੀ ਚੱਲ ਤੂੰ ਮੇਰੇ ਨਾਲ, ਮੈਂ ਤੇਰਾ ਭਰਮ ਹੀ ਦੂਰ ਕਰ ਦਿੰਨੀ ਆ। ਗੁਰੂ ਪਿਆਰਿਓ, ਬੈਠੀ ਉੱਥੇ ਹੀ ਹੈ, ਧਿਆਨ ਅੰਦਰ ਲੈ ਗਈ, ਉਹਦੀ ਬਾਂਹ ਪਕੜੀ ਰਾਣੀ ਲੀਲਾ ਉੱਪਰ ਬ੍ਰਹਿਮੰਡ, ਪੂਰਾ ਬ੍ਰਹਿਮੰਡ ਘੁੰਮਿਆ ਗੁਰੂ ਪਿਆਰਿਓ, ਬ੍ਰਹਿਮੰਡ ਪੂਰਾ। ਹੁਣ ਬ੍ਰਹਿਮੰਡ ਕੀ ਹੈ? ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿੰਦੇ ਨੇ ਬ੍ਰਹਿਮੰਡ ਕਿਤੇ ਹੋਰ ਨਹੀਂ, ਬੈਠੀ ਤੋਂ ਮਹਿਲ ਦੇ ਵਿੱਚ ਹੈ। ਬ੍ਰਹਿਮੰਡ ਕੀ ਹੈ? ਸਾਡਾ ਅੰਦਰ ਸਰੀਰ, ਜੋ ਬ੍ਰਹਿਮੰਡੇ ਸੋਹੀ ਪਿੰਡੇ, ਉਹ ਸਾਰਾ ਬ੍ਰਹਿਮੰਡ ਸਾਡਾ ਸਰੀਰ ਹੈ। ਨੌ ਦਰਵਾਜ਼ੇ ਸਾਡੇ ਸਰੀਰ ਦੇ ਨੇ ਔਰ ਨੌ ਜਿਹੜੇ ਗ੍ਰਹਿ ਆ, ਜਿਹਨੂੰ ਆਪਾਂ ਨੌ ਗ੍ਰਹਿ ਕਹਿੰਦੇ ਆ, ਉਹ ਸਾਡੇ ਸਰੀਰ ਦੇ ਨੌ ਦਰਵਾਜ਼ੇ, ਪੂਰੇ ਦਾ ਪੂਰਾ ਬ੍ਰਹਿਮੰਡ ਹੈ। ਧੰਨ ਪ੍ਰਭੂ ਵਾਲਮੀਕ ਮਹਾਰਾਜ ਨੇ ਬੜਾ ਖੁਲਾਸਾ ਕੀਤਾ। ਹੁਣ ਗੁਰੂ ਪਿਆਰਿਓ ਉੱਪਰ ਲੈ ਗਈ ਤੇ ਜਦੋਂ ਉਹ ਜਾ ਰਹੀ ਹੈ ਰਸਤੇ ਦੇ ਵਿੱਚ ਤੇ ਉਹਨੇ ਕੀ ਦੇਖਿਆ ਕਿ ਰਾਜਾ ਪਦਮ ਬੈਠਾ। ਉਤਰ ਗਈ, ਰਾਣੀ ਨੂੰ ਕਹਿੰਦੀ, ਰਾਣੀ ਕਹਿੰਦੀ ਦੇਵੀ ਨੂੰ, ਮਾਤਾ ਉਹ ਸਾਹਮਣੇ ਰਾਜਾ ਪਦਮ ਬੈਠਾ। ਉਤਰ ਆਈਆਂ ਦੋਨੇ ਜਣੀਆਂ। ਕਹਿੰਦੀ ਰਾਜਾ ਸਾਹਿਬ ਤੁਸੀਂ ਇੱਥੇ? ਕਹਿੰਦਾ ਤੂੰ ਕੌਣ ਹੈ? ਕਹਿੰਦੀ ਜੀ ਮੈਂ ਤੁਹਾਡੀ ਪਤਨੀ। ਕਹਿੰਦਾ ਜੀ ਕਿਹੜੇ ਜਨਮ ਦੀ? ਕਹਿੰਦੀ ਜੀ ਐਸੇ ਹੀ ਜਨਮ ਵਿੱਚ ਤੁਹਾਡੀ ਡੈੱਡ ਬੋਡੀ ਜਿਹੜੀ ਆ ਉਹ ਮਹਿਲ ਵਿੱਚ ਪਈ ਹੈ ਤੇ ਰੂਹ ਤੁਹਾਡੀ ਇੱਥੇ ਹੈ, ਮੈਂ ਤੁਹਾਡੀ ਇਸੇ ਜਨਮ ਦੀ ਪਤਨੀ। ਉਹਦੇ ਵਿੱਚ ਬਹੁਤ ਅੱਠ ਸੌ ਜਨਮ ਜਿਹੜੇ ਆ ਨਾ ਰਾਣੀ ਲੀਲਾ ਦੇ, ਧੰਨ ਪ੍ਰਭੂ ਵਾਲਮੀਕ ਮਹਾਰਾਜ ਨੇ ਦਰਸਾਏ ਆ ਰਾਣੀ ਦੇ ਵੀ ਇੰਨੇ ਜਨਮ। ਉਹ ਫਿਰ ਉੱਥੇ ਰਾਜਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਮੇਰੀ ਪਤਨੀ ਨਹੀਂ ਹੋ ਸਕਦੀ। ਕਹਿੰਦੀ ਜੀ ਕਿਉਂ? ਕਹਿੰਦਾ ਜੇ ਤੂੰ ਮੇਰੀ ਪਤਨੀ ਹੁੰਦੀ ਤਾਂ ਤੂੰ ਆਪਣਾ ਪਤਨੀ ਧਰਮ ਨਿਭਾਉਂਦੀ, ਤੂੰ ਤਾਂ ਮੋਹ ਦੇ ਵਿੱਚ ਪੈ ਕੇ, ਮੇਰੇ ਸਰੀਰ ਦੇ ਮੋਹ ਵਿੱਚ ਪੈ ਕੇ ਤੇ ਮੇਰਾ ਤੂੰ ਅੰਤਮ ਸੰਸਕਾਰ ਤੱਕ ਨਹੀਂ ਕੀਤਾ, ਤੂੰ ਮੇਰੀ ਪਤਨੀ ਨਹੀਂ। ਕਹਿੰਦਾ ਠੀਕ ਹੈ ਭਾਈ, ਤੂੰ ਮੈਂ ਤੇਰੇ ਇਸ ਜਨਮ ਦਾ ਪਤੀ ਸੀ, ਪਰ ਕਈ ਜਨਮ ਮੈਂ ਤੇਰਾ ਪਿਤਾ ਬਣਿਆ, ਕਈ ਜਨਮ ਮੈਂ ਤੇਰਾ ਪੁੱਤਰ ਬਣਿਆ, ਕਈ ਜਨਮ ਮੈਂ ਤੇਰਾ ਭਰਾ ਬਣਿਆ, ਸਾਰੇ ਰਿਸ਼ਤੇ ਉਹਨੇ ਗਿਣਾ ਦਿੱਤੇ। ਤੇ ਕਹਿੰਦਾ ਜੇ ਤੂੰ ਹੁਣ ਸੱਚੀ ਮੁੱਚੀ ਇਸ ਜਨਮ ਦੇ ਵਿੱਚ ਮੇਰੀ ਪਤਨੀ ਹੈ ਨਾ, ਤੇ ਚੱਲ ਜਾ ਕੇ ਮੇਰਾ ਅੰਤਮ ਸੰਸਕਾਰ ਕਰ ਦੇ, ਮੇਰੇ ਸਰੀਰ ਨੂੰ ਸਾਂਭ ਲੈ, ਕਿਰਿਆ ਕਰਮ ਕਰ ਦੇ। ਗੁਰੂ ਪਿਆਰਿਓ ਕਿੱਥੇ ਉਹ ਸੱਚਖੰਡ ਨੂੰ ਜਾ ਰਹੇ ਸੀ ਆਪਣੇ ਪਤੀ ਨੂੰ ਮੁੜ ਜੀਵਤ ਕਰਨ ਵਾਸਤੇ, ਪੁਨਰ ਜੀਵਤ ਕਰਨ ਵਾਸਤੇ, ਉੱਥੋਂ ਹੀ ਵਾਪਸ ਮੁੜੇ ਆਏ। ਉੱਥੇ ਮੁੜਿਆ ਹੀ ਆਣ ਕੇ ਰਾਜੇ ਪਦਮ ਦਾ ਸੰਸਕਾਰ ਕੀਤਾ, ਕਿਰਿਆ ਕਰਮ ਕੀਤਾ। ਜਿੱਦਾਂ ਅੱਜ ਆਪਾਂ ਕਿਰਿਆ ਕਰਮ ਦੇ ਵਿੱਚ ਬੈਠੇ ਆ, ਸਾਰੀ ਸੰਗਤ ਨੂੰ ਆਵਾਮ ਕੀਤਾ, ਆਵਾਮ ਨੂੰ ਇਕੱਠਾ ਕੀਤਾ ਗੁਰੂ ਪਿਆਰਿਓ, ਤੇ ਰਾਜੇ ਦਾ ਸਰੀਰ ਸਾਂਭਿਆ ਗਿਆ। ਜਿਸ ਤਰ੍ਹਾਂ ਆਪਾਂ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਬਾਪੂ ਸਾਡੇ ਅਜ਼ੀਜ਼, ਜਿਨ੍ਹਾਂ ਦਾ ਅਸੀਂ ਅੱਜ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ, ਕਿਰਿਆ ਕਰਮ ਦੇ ਵਿੱਚ ਬੈਠੇ ਹਾਂ ਗੁਰੂ ਪਿਆਰਿਓ। ਇਸੇ ਤਰ੍ਹਾਂ ਹੀ ਬਾਪੂ ਕਸ਼ਮੀਰ ਸਿੰਘ ਨੇ ਵੀ ਜਿੱਦਾਂ ਰਾਜੇ ਪਦਮ ਨੇ ਕਿਹਾ ਕਿ ਕਈ ਜਨਮ ਮੈਂ ਤੇਰੇ ਨਾਲ ਨਿਭਾਏ ਆ, ਕਈ ਰਿਸ਼ਤੇ ਨਿਭਾਏ ਆ, ਤੇ ਬਾਪੂ ਕਸ਼ਮੀਰ ਸਿੰਘ ਨੇ ਵੀ ਰਿਸ਼ਤਿਆਂ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਗੁਰੂ ਪਿਆਰਿਓ।
ਕਿਸੇ ਦਾ ਪੁੱਤਰ ਬਣਿਆ, ਕਿਸੇ ਦਾ ਭਰਾ ਬਣਿਆ, ਕਿਸੇ ਦਾ ਚਾਚਾ ਬਣਿਆ, ਕਿਸੇ ਦਾ ਤਾਇਆ ਬਣਿਆ, ਕਿਸੇ ਦਾ ਫੁੱਫੜ ਬਣਿਆ, ਕਿਸੇ ਦਾ ਮਾਮਾ ਬਣਿਆ, ਕਿਸੇ ਦਾ ਮਾਸੜ ਬਣਿਆ, ਕਿਸੇ ਦਾ ਜੀਜਾ ਬਣਿਆ, ਕਿਸੇ ਦਾ ਸਾਲਾ ਬਣਿਆ। ਹਰ ਰਿਸ਼ਤਾ ਨਿਭਾਇਆ, ਕਦੀ ਰਿਸ਼ਤਿਆਂ ਤੋਂ ਭੱਜੇ ਨਹੀਂ ਗੁਰੂ ਪਿਆਰਿਓ। ਤੇ ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਆ ਗੁਰੂ ਪਿਆਰਿਓ। ਜਦੋਂ ਪਿਓ ਦੁਨੀਆ ਤੋਂ ਚਲੇ ਜਾਂਦਾ ਨਾ ਤਾਂ ਗੁਰੂ ਪਿਆਰਿਓ ਉਦੋਂ ਰਿਸ਼ਤੇ ਯਾਦ ਆਉਂਦੇ ਆ। ਆਖਰੀ ਰਚਨਾ ਹੈ, ਆਓ ਗੁਰੂ ਪਿਆਰਿਓ। ਮਾਂ ਮਰੇ ਤਾਂ ਮਮਤਾ ਮਰ ਜਾਏ, ਹਾਏ ਪਿਓ ਮਰੇ ਘਰ ਵੇਲਾ। ਪਿਓ ਮਰੇ ਪਿਓ ਮਰੇ, ਹਾਏ ਪਿਓ ਮਰੇ ਘਰ ਵੇਲਾ। ਸਾਜਨ ਗਮ ਦੇ ਝਾਖੜ ਝੁੱਲ ਜਾਏ, ਹਾਏ ਉਜੜ ਜਾਵੇ ਫਿਰ ਮੇਲਾ। ਹੰਝੂਆਂ ਦਾ ਨੈਣ ਸਾਡੇ ਪਰੇ ਰਹਿਣ ਲੱਗ ਪਏ, ਬੁੱਲਾਂ ਉੱਤੇ ਹਾਸੇ ਹੁਣ ਖੁੱਸ ਜਾਣ ਲੱਗ ਪਏ। ਹਾਏ ਜਦੋਂ ਦਾ ਤੂੰ ਗਿਆ ਬਾਪੂ, ਜਦੋਂ ਦਾ ਤੂੰ ਗਿਆ ਬਾਪੂ, ਅਸੀਂ ਕਦੀ ਸੋਏ ਨਾ। ਬਾਪੂ ਮੇਰੇ ਅਜੇ ਸਾਡੇ ਚਾਅ ਪੂਰੇ ਹੋਏ ਨਾ। ਬਾਬਲਾ ਵੇ ਅਜੇ ਧੀ ਦੇ ਚਾਅ ਪੂਰੇ ਹੋਏ ਨਾ। ਬਾਪੂ ਮੇਰੇ ਬੱਚਿਆਂ ਦੇ ਚਾਅ ਪੂਰੇ ਹੋਏ ਨਾ। ਜਿਹੜੇ ਰਾਹੇ ਤੂੰ ਗਿਆ, ਜਿਹੜੇ ਰਾਹੇ ਤੂੰ ਗਿਆ, ਗਏ ਜਿਹੜੇ ਮੁੜੇ ਨਾ। ਭੁੱਲ ਕੇ ਵੀ ਬਾਪੂ ਕੋਈ ਰਾਹ ਐਸੇ ਤੁਰੇ ਨਾ, ਭੁੱਲ ਕੇ ਵੀ ਬਾਪੂ ਕੋਈ ਰਾਹ ਐਸੇ ਤੁਰੇ ਨਾ। ਬੱਚਿਆਂ ਦੇ ਮੋਢੇ ਕੋਈ, ਬੱਚਿਆਂ ਦੇ ਮੋਢੇ ਕੋਈ ਭਾਰ ਐਸਾ ਢੋਏ ਨਾ। ਬਾਪੂ ਮੇਰੇ ਹਜੇ ਸਾਡੇ ਚਾਅ ਪੂਰੇ ਹੋਏ ਨਾ। ਬਾਬਲਾ ਵੇ ਹਜੇ ਧੀ ਦੇ ਚਾਅ ਪੂਰੇ ਹੋਏ ਨਾ। ਅਜੇ ਵੀ ਤੂੰ ਉੱਠ ਬਹਿਣਾ, ਅਜੇ ਵੀ ਤੂੰ ਉੱਠ ਬਹਿਣਾ, ਇੰਜ ਮੈਨੂੰ ਲੱਗਦਾ ਝੱਲ ਨਹੀਂਓ ਹੋਇਆ ਸੇਕ ਸਿਵਿਆਂ ਦੀ ਅੱਗ ਦਾ, ਝੱਲ ਨਹੀਂਓ ਹੋਇਆ ਸੇਕ ਸਿਵਿਆਂ ਦੀ ਅੱਗ ਦਾ। ਦੁੱਖ ਸੀ ਬਥੇਰੇ ਪਹਿਲਾਂ, ਦੁੱਖ ਸੀ ਬਥੇਰੇ ਪਹਿਲਾਂ, ਕਦੀ ਇੰਨਾ ਰੋਏ ਨਾ। ਬਾਪੂ ਮੇਰੇ ਹਜੇ ਸਾਡੇ ਚਾਅ ਪੂਰੇ ਹੋਏ ਨਾ। ਬਾਬਲਾ ਵੇ ਅਜੇ ਧੀ ਦੇ ਚਾਅ ਪੂਰੇ ਹੋਏ ਨਾ। ਦੁੱਖਾਂ ਦਾ ਪਹਾੜ ਬਣੀ ਜ਼ਿੰਦਗੀ ਵੀਰਾਨੇ, ਤੇਰੇ ਨਾਲ ਵਸਦਾ ਸੀ ਸਾਡਾ ਤੇ ਜਹਾਨ।
ਦੁੱਖਾਂ ਦਾ ਪਹਾੜ ਬਣੀ ਜ਼ਿੰਦਗੀ ਵਰਾਨੇ, ਤੇਰੇ ਨਾਲ ਵਸਦਾ ਸੀ ਸਾਡਾ ਤੇ ਜਹਾਨ ਏ। ਬੱਚਿਆਂ ਦੇ ਮੋਢੇ ਕੋਈ, ਬੱਚਿਆਂ ਦੇ ਮੋਢੇ ਕੋਈ ਭਾਰ ਐਸਾ ਢੋਏ ਨਾ ਬਾਪੂ ਮੇਰੇ, ਅਜੇ ਸਾਡੇ ਚਾਅ ਪੂਰੇ ਹੋਏ ਨਾ। ਬਾਬਲਾ ਵੇ ਅਜੇ ਧੀ ਦੇ।